ਹਾਂਜੀ ਦੋਸਤੋ, ਕੱਲ੍ਹ ਜਿਹੜੇ ਦਿੱਲੀ ਦੇ ਵਿੱਚ ਚੋਣ ਨਤੀਜੇ ਆਏ ਐ, ਕੱਲ੍ਹ ਜਿਹੜੀ ਕੇਜਰੀਵਾਲ ਦੀ ਹਾਰ ਦਿੱਲੀ ਦੇ ਵਿੱਚ ਹੋਈ ਆਮ ਪਾਰਟੀ ਦੀ, ਉਹ ਇਹਨਾਂ ਦੀਆਂ ਨੀਤੀਆਂ ਕਰਕੇ ਹੋਈ ਹੈ। ਮੇਰਾ ਇਹ ਸੋਚਣਾ ਹੈ, ਕਿਉਂਕਿ ਕੇਜਰੀਵਾਲ ਜਦੋਂ ਸਿਆਸਤ ਦੇ ਵਿੱਚ ਆਇਆ ਦੋਸਤੋ, ਜਦੋਂ ਇਹ ਪਹਿਲਾਂ ਮੁੱਖ ਮੰਤਰੀ ਬਣਿਆ ਪਹਿਲੀ ਵਾਰ, ਉਦੋਂ ਇਹ ਕਹਿੰਦਾ ਸੀ, ਕਹਿੰਦਾ ਵੀ ਸੁਰੱਖਿਆ ਲੈਣੀ ਲੋਕਾਂ ਦੇ ਉੱਤੇ ਲੋਡ ਪਾਉਣਾ ਹੈ, ਲੋਕਾਂ ਦੇ ਟੈਕਸ ਦੇ ਪੈਸਿਆਂ ਨਾਲ ਖਿਲਵਾੜ ਕਰਨਾ ਹੈ, ਤੇ ਸਰਕਾਰੀ ਗੱਡੀ ਲੈਣੀ ਉਹ ਵੀ ਠੀਕ ਨਹੀਂ, ਤੇ ਕਹਿੰਦਾ ਸਰਕਾਰੀ ਕੋਠੀ ਤੇ ਬਿਲਕੁਲ ਨਹੀਂ ਲੈਣੀ, ਆਪਦੇ ਘਰ ਦੇ ਵਿੱਚ ਰਹਿਣਾ ਹੈ, ਦੋ ਕਮਰਿਆਂ ਦੇ ਵਿੱਚ, ਕਹਿੰਦਾ ਵੱਧ ਤੋਂ ਵੱਧ ਦੋ ਕਮਰੇ ਹੋਣ ਮੁੱਖ ਮੰਤਰੀ ਦੇ, ਛੋਟਾ ਜਿਹਾ ਫਲੈਟ ਹੋਵੇ, ਉਹਦੇ 'ਚ ਰਹੇ। ਕਹਿੰਦਾ ਉਹੀ ਲੋਕਾਂ ਨੇ ਵੋਟਾਂ ਪਾਈਆਂ ਹੁੰਦੀਆਂ ਤੇ ਉਹੀ ਲੋਕ ਕਹਿੰਦਾ 50-50, 200-200 ਬੰਦਾ ਸਿਕਿਉਰਿਟੀ ਦਾ, 500-500 ਬੰਦਾ ਲੈ ਕੇ ਧੱਕੇ ਮਾਰਦੇ ਫਿਰਦੇ ਐ। ਇਹ ਤਾਂ ਕਹਿੰਦਾ ਠੀਕ ਨਹੀਂ, ਆਮ ਘਰ ਦੇ ਵਿੱਚ ਰਹੇ, ਆਮ ਗੱਡੀ ਰੱਖੇ, ਬੱਤੀ ਨਾ ਲਾਵੇ, ਨਾ ਸਿਕਿਉਰਿਟੀ ਲਵੇ। ਇਸ ਤਰ੍ਹਾਂ ਦੇ ਦੋਸਤੋ ਉਹਨਾਂ ਦੇ ਸਿਧਾਂਤ ਸੀ ਆਮ ਪਾਰਟੀ ਦੇ। ਪਰ ਪਤਾ ਕੀ ਹੋਇਆ? ਕਹਿੰਦੇ ਕੇਜਰੀਵਾਲ ਨੇ ਜਿਹੜਾ ਦਿੱਲੀ 'ਚ ਇੱਕ ਘਰ ਬਣਾਇਆ ਨਾ, ਪਤਾ ਨਹੀਂ ਮੀਡੀਆ ਝੂਠ ਮਾਰਦਾ, ਪਤਾ ਨਹੀਂ ਸੱਚ ਆ ਭਰਾਵੋ, ਮੈਂ ਤਾਂ ਸੁਣਿਆ ਸੁਣਾਇਆ ਕਹਿਣਾ। ਕਹਿੰਦੇ ਉਹਦਾ ਨਾਂ ਸੀਸ ਮਹਿਲ ਰੱਖਿਆ ਤੇ ਵਿੱਚ ਉਹਦੇ ਨਹਾਉਣ ਦੇ ਵਾਸਤੇ ਸਵੀਮਿੰਗ ਪੂਲਸ ਬਣੇ ਸੀ ਕਹਿੰਦੇ ਵੱਡੇ, ਤੇ ਭਰਾਵੋ ਹੋਰ ਬਾਹਲੀਆਂ ਚੀਜ਼ਾਂ ਸੀ ਜਿਹੜੀਆਂ ਹੁਣ ਕਹਿ ਨਹੀਂ ਸਕਦੇ ਉਹਦੇ ਵਿੱਚ ਬਣੀਆਂ। ਤੇ ਕਹਿੰਦੇ ਉਹਦੇ ਉੱਤੇ ਪਤਾ ਕਿੰਨਾ ਲੱਗਿਆ ਸੀ? 200 ਕਰੋੜ ਤੋਂ ਲੈ ਕੇ 500 ਕਰੋੜ ਤੱਕ। ਜਿਹੜਾ ਕਹਿੰਦਾ ਸੀ ਕੇਜਰੀਵਾਲ ਕਿ ਦੋ ਕਮਰੇ ਚਾਹੀਦੇ ਆ ਰਹਿਣ ਵਾਸਤੇ, ਆਮ ਜਿਹਾ ਘਰ ਚਾਹੀਦਾ ਤੇ ਗੱਡੀ ਤੇ ਲਾਲ ਬੱਤੀ ਨਹੀਂ ਚਾਹੀਦੀ, ਸਿਕਿਉਰਿਟੀ ਨਹੀਂ ਚਾਹੀਦੀ, ਤੇ ਘਰ ਪਤਾ ਕਿਹੜਾ ਸੀ? ਸੀਸ ਮਹਿਲ। ਕਿੰਨੇ ਪੈਸਿਆਂ ਦਾ? 500 ਕਰੋੜ ਦਾ। ਤੇ ਸਿਕਿਉਰਿਟੀ ਪਤਾ ਕਿੰਨੀ ਸੀ ਦੋਸਤੋ? ਦੋ ਸਟੇਟਾਂ ਦੀ, ਦੋ ਦੀ ਵੀ ਛੱਡ, ਤਿੰਨ ਦੀ, ਕਿਉਂਕਿ ਇੱਕ ਤਾਂ ਦਿੱਲੀ ਦੀ ਹੋ ਗਈ, ਇੱਕ ਦੋ ਤੋਂ ਸੈਂਟਰ ਦੇ ਐਸਪੀਜੀ ਹੋ ਗਏ, ਤੇ ਇੱਕ ਪੰਜਾਬ ਦੀ ਕਮਾਂਡੋ ਦੇ ਪਤਾ ਨਹੀਂ 50 ਬੰਦੇ, ਪਤਾ ਨਹੀਂ ਕਿੰਨੇ, ਜਿਹੜੇ ਕਪੂਰਥਲਾ ਹਾਊਸ ਆ ਨਾ ਬਣਿਆ ਹੋਇਆ ਆਪਣਾ ਪੰਜਾਬ ਦਾ, ਕਹਿੰਦੇ ਉੱਥੇ ਸਾਰਾ ਕੁਝ ਉਹਨਾਂ ਦਾ ਸਮਾਨ ਪਿਆ ਸੀ ਸਿਕਿਉਰਿਟੀ ਦਾ, ਤੇ ਸਾਰੀ ਕਮਾਂਡੋ ਤੇ ਨਾਲ ਨਾਲ ਕੇਜਰੀਵਾਲ ਦੇ ਤਿੰਨ ਸਟੇਟਾਂ ਦੀ ਚੱਲਦੀ ਸੀ। ਦੇ ਲੋਕਾਂ ਨੂੰ ਧੱਕਾ, ਦੇ ਮੁੱਕੀ, ਕੇਜਰੀਵਾਲ, ਕੇਜਰੀਵਾਲ। ਤੇ ਜਿਹੜਾ ਪੰਜਾਬ ਦਾ ਦੋਸਤੋ ਕਹਿੰਦੇ ਜਹਾਜ਼ ਸੀ ਲਿਆ ਹੋਇਆ ਪੰਜਾਬ ਸਰਕਾਰ ਨੇ, ਲਿਆ ਤੇ ਆਪਦੇ ਪੈਸਿਆਂ ਦਾ, ਲਿਆ ਤੇ ਕਿਸ਼ਤਾਂ ਦਾ, ਪੰਜਾਬ ਦਾ ਤੇ ਕਰੂੰਡਾ ਹੋਇਆ ਪਿਆ, ਕੱਖ ਨਹੀਂ ਕੋਲੇ, ਠੂਠਾ ਫੜ ਕੇ ਮੰਗਦੇ ਫਿਰਦੇ ਸੈਂਟਰ ਤੋਂ, ਤੇ ਜਹਾਜ਼ ਲੈ ਲਿਆ ਕੇਜਰੀਵਾਲ ਵਾਸਤੇ। ਕੇਜਰੀਵਾਲ ਨੇ ਕੀ ਕੀਤਾ? ਕੇਜਰੀਵਾਲ ਪਤੰਦਰ ਪ੍ਰਧਾਨ ਮੰਤਰੀ ਦੇ ਸੁਪਨੇ ਦੇਖਣ ਲੱਗ ਗਿਆ। ਕਹਿੰਦਾ ਹੁਣ ਸੀਐਮ ਤਾਂ ਬਣ ਗਿਆ, ਹੁਣ ਕਹਿੰਦਾ ਮੋਦੀ ਨੂੰ ਸਿੱਟੂੰ, ਹੁਣ ਮੋਦੀ ਨੂੰ ਟੱਕਰ ਦਿਊਂ। ਉਹਨੂੰ ਐ ਨਹੀਂ ਪਤਾ ਵੀ ਨਰਿੰਦਰ ਮੋਦੀ ਪਤੰਦਰਾ, ਉਹਦੇ ਵਰਗਾ ਤੂੰ ਕਿੱਥੇ ਐ? ਉਹ ਤਾਂ 77 ਦਾ ਚੱਲਿਆ ਹੋਇਆ ਤੇਰਾ ਪਤੰਦਰ। ਜਦੋਂ ਐਮਰਜੈਂਸੀ ਲੱਗੀ ਸੀ ਉਦੋਂ ਪੱਗ ਬੰਨ੍ਹ ਕੇ ਅੰਮ੍ਰਿਤਸਰ ਆ ਗਿਆ ਸੀ, ਉੱਥੇ ਪੱਗ ਬੰਨ੍ਹ ਕੇ ਲੁਕਿਆ ਰਿਹਾ ਦਰਬਾਰ ਸਾਹਿਬ ਦੇ ਵਿੱਚ, ਉੱਥੇ ਜਾਨ ਬਚਾ ਗਿਆ ਉਦੋਂ ਐਮਰਜੈਂਸੀ ਵੇਲੇ। ਉਦੋਂ ਬਾਅਦ ਆਰਐਸਐਸ ਦਾ ਪ੍ਰਚਾਰਕ ਬਣ ਗਿਆ। ਫਿਰ ਆਰਐਸਐਸ ਦੇ ਵਿੱਚ ਸਾਰੇ ਲੀਡਰਾਂ ਨੂੰ ਮਿਲਦਾ ਰਿਹਾ, ਆਰਐਸਐਸ ਦੇ ਵਿੱਚ ਆਪਣੀ ਪੈਂਹਠ ਬਣਾ ਗਿਆ ਪੂਰੀ, ਤੇ 65 ਬਣਾਉਣ ਤੋਂ ਬਾਅਦ ਫਿਰ ਗੁਜਰਾਤ ਦਾ ਮੁੱਖ ਮੰਤਰੀ ਬਣ ਗਿਆ। ਤਿੰਨ ਵਾਰੀ ਗੁਜਰਾਤ ਦਾ, ਚਾਰ ਵਾਰੀ ਮੁੱਖ ਮੰਤਰੀ ਬਣ ਗਿਆ ਗੁਜਰਾਤ ਦਾ। ਤੇ ਫਿਰ ਯਾਰੀ ਕਿਹਦੇ ਨਾਲ ਹੈ? ਅੰਬਾਨੀ ਅਡਾਨੀਆਂ ਦੇ ਨਾਲ। ਅੰਬਾਨੀ ਅਡਾਨੀ ਵਰਗੇ ਉਹਦੇ ਨਾਲ ਖੜ੍ਹੇ ਨੇ। ਤੇ ਤੇਰੇ ਕੋਲੇ ਭਾਈ ਊਂ ਤਾਂ ਅੰਬਾਨੀ ਅਡਾਨੀ ਤਾਂ ਤੇਰੇ ਕੋਲੇ ਵੀ ਹੋਰ ਬਹੁਤ ਹੋ ਗਏ ਸੀਗੇ, ਪਰ ਨਾ ਤੂੰ ਉਹ ਗੱਲਾਂ ਤੇ ਰਿਹਾ। ਦੋਸਤੋ, ਸਾਰਾ ਕੁਝ ਲੋਕ ਸਮਝਦੇ ਐ। ਜਿਹੜਾ ਹਾਰ ਦਾ ਕਾਰਨ ਹੈ ਨਾ, ਇਹਨਾਂ ਦੀਆਂ ਨੀਤੀਆਂ ਉਸੇ ਲੋਟ ਹੀ ਪੰਜਾਬ 'ਚ ਕਰ ਰਹੇ ਐ ਜਿਵੇਂ ਦਿੱਲੀ 'ਚ ਕਰ ਰਹੇ ਐ। ਕੀ ਇੱਥੇ ਸਿਕਿਉਰਿਟੀ, ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਜੇ ਲੋਕਾਂ ਤੋਂ ਖਤਰਾ ਲੱਗਦਾ ਹੈ, ਕਹਿੰਦਾ ਮੁਰਗੀ ਖਾਨਾ ਖੋਲ੍ਹੋ, ਮੁਰਗੀ ਖਾਨਾ ਖੋਲ੍ਹ ਲਓ ਜੇ ਲੋਕਾਂ ਤੋਂ ਖਤਰਾ ਲੱਗਦਾ ਹੈ, ਸਿਕਿਉਰਿਟੀ ਦੀ ਲੋੜ ਹੀ ਨਹੀਂ। ਦੋਸਤੋ, ਅੱਜ ਸਿਕਿਉਰਿਟੀ ਕਿੰਨੀ ਹੈ? ਅੱਜ ਕਹਿੰਦੇ ਪਰਿਵਾਰ ਦੇ ਮੈਂਬਰਾਂ ਨਾਲ ਵੀ ਸਿਕਿਉਰਿਟੀ ਚੱਲਦੀ ਹੈ। ਤੇ ਦੋਸਤ, ਉਹੀ ਹਾਲਾਤ ਨੇ ਸਾਰੇ ਵੀਆਈਪੀ। ਕਹਿੰਦੇ ਜਿਹੜੇ ਪਹਿਲਾਂ ਵਾਲੇ ਸੀ ਉਹਨਾਂ ਨੂੰ ਵੀ ਪਿੱਛੇ ਛੱਡਤਾ। ਤੇ ਕਰ ਕੀ ਰਹੇ ਹੈ? ਗੱਲਾਂ ਦਾ ਕੜਾਹ। ਤੇ ਬੋਰਡ ਕਾਹਦੇ ਲਾਏ ਹੈ? ਕਰੋੜਾਂ ਰੁਪਈਆਂ ਦੇ, ਅਰਬਾਂ ਖਰਬਾਂ ਦੇ ਸੜਕਾਂ ਤੇ ਬੋਰਡ। ਲਿਖਿਆ ਕੀ ਹੈ? ਰਿਸ਼ਵਤ ਬੰਦ। ਸੱਚੀ ਗੱਲ ਦੱਸਿਓ, ਰਿਸ਼ਵਤ ਬੰਦ ਹੈ? ਜਿਹੜੇ ਥਾਣੇ ਕਚਹਿਰੀਆਂ 'ਚ ਜਾਂਦੇ ਹੋ, ਰਿਸ਼ਵਤ ਦੱਸਿਓ ਬੰਦ ਹੋ ਗਈ ਕਿ ਪਹਿਲਾਂ ਨਾਲੋਂ ਪੰਜ ਗੁਣਾ ਵੱਧ ਗਈ? ਪਹਿਲਾਂ ਆਮ ਬੰਦਾ 100-200 ਰੁਪਈਆ ਦੇ ਕੇ ਕੰਮ ਕਰਾ ਲੈਂਦਾ ਸੀ, ਕੀ ਹੁਣ ਕਚਹਿਰੀਆਂ ਥਾਣਿਆਂ 'ਚ 5000 ਤੋਂ ਘੱਟ ਕੋਈ ਫੜਦਾ ਹੈ? ਤੇ ਜੇ ਫੜਦਾ ਵੀ ਹੈ, ਨਾਲੇ ਡਰਾਉਂਦਾ ਹੈ ਵੀ ਭਰਾਵਾ, ਊਂ ਤੇ ਰਿਸ਼ਵਤ ਅਸੀਂ ਲੈਂਦੇ ਨਹੀਂ, ਪਰ ਤੂੰ ਘਰ ਦਾ ਬੰਦਾ ਹੈ ਤਾਂ ਇੱਥੋਂ ਲੈਂਦੇ ਆ, ਤਾਂ ਇੱਥੋਂ 5000 ਲੈਂਦੇ ਆ, ਤੂੰ ਘਰ ਦਾ ਬੰਦਾ ਹੈ। ਨਾਲੇ ਐਂ ਕਹਿੰਦੇ ਆ, ਨਾਲੇ ਚਾਹ ਪਾਣੀ ਪਿਆਉਂਦੇ ਆ, 5000 ਰੁਪਈਆ ਵੀ ਲੈਂਦੇ ਆ। ਕੀ ਬੰਦ ਹੋ ਗਈ ਰਿਸ਼ਵਤ ਦੋਸਤੋ? ਤੇ ਉਹ ਬੋਰਡਾਂ ਤੇ ਕੀ ਲਿਖਿਆ ਸੜਕਾਂ ਤੇ? ਰਿਸ਼ਵਤ ਬੰਦ। ਕੀ ਫਾਇਦਾ ਯਾਰ ਇਹ ਗੱਲਾਂ ਦੇ ਕੜਾਹ ਦਾ? ਫਿਰ ਗਾਹਾਂ ਕੀ ਲਿਖਿਆ? ਕਾਨੂੰਨ ਵਿਵਸਥਾ ਪੰਜਾਬ ਦੀ ਅਮਨ ਸ਼ਾਂਤੀ। ਕੀ ਭਰਾਵੋ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ? ਤੁਹਾਨੂੰ ਪਤਾ ਹੀ ਹੈ, ਕੋਈ ਘਰੋਂ ਬਾਹਰ ਜਾ ਕੇ ਦਿਖਾਵੇ ਹਨੇਰੇ ਹੋਏ। ਜੇ ਕੋਈ ਜਾਂਦਾ ਹੈ, ਐ ਨਹੀਂ ਪਤਾ ਕੰਨ ਨਾਲ ਲਾਇਆ ਮੋਬਾਈਲ ਖੋਹ ਕੇ ਭੱਜ ਜਾਂਦੇ ਹੈ, ਤੇ ਜੇਬ ਚੋਂ ਕੱਢ ਕੇ ਬਟੂਆ ਭੱਜ ਜਾਂਦੇ ਹੈ, ਤੇ ਜੇ ਕੋਈ ਬੈਂਕ ਚੋਂ ਪੈਸੇ ਲੈ ਕੇ ਆਉਂਦਾ, ਉਹ ਖੋਹ ਕੇ ਭੱਜ ਜਾਂਦੇ ਹੈ। ਜੇ ਕੋਈ ਬੁੜੀ ਜਾਂਦੀ ਹੈ, ਚਾਹੇ ਕੋਈ ਮੰਦਰ ਜਾਂਦੀ ਹੈ, ਚਾਹੇ ਕੋਈ ਗੁਰਦੁਆਰੇ ਜਾਂਦੀ ਹੈ, ਰਾਹ ਦੇ ਵਿੱਚ ਚੈਨੀਆਂ ਪੱਟ ਕੇ ਭੱਜ ਜਾਂਦੇ ਹੈ, ਧੱਕੇ ਮਾਰ ਕੇ ਭੱਜ ਜਾਂਦੇ ਹੈ, ਗੱਡੀਆਂ ਕਾਰਾਂ ਚੋਰੀ ਹੋਈ ਜਾਂਦੀਆਂ। ਤੇ ਜਿਹੜੇ ਫੈਕਟਰੀਆਂ ਵਾਲੇ ਮਾਲਕ ਹੈ, ਜਿਹੜੇ ਸ਼ਹਿਰਾਂ 'ਚ ਲੋਕ ਬੈਠੇ ਹੈ, ਜਿਹਦੀ ਥੋੜ੍ਹੀ ਜਿਹੀ ਦੁਕਾਨ ਚੱਲਦੀ ਹੈ, ਉਹਨੂੰ ਗੈਂਗਸਟਰਾਂ ਦਾ ਫੋਨ ਆ ਜਾਂਦਾ ਹੈ ਵੀ ਇੱਥੇ ਹਫ਼ਤੇ ਦੇ ਇੰਨੇ ਪੈਸੇ ਦੇ ਦਿਆ ਕਰ, ਨਹੀਂ ਤੇਰੇ ਮੁੰਡੇ ਨੂੰ ਚੱਕਾਂਗੇ, ਫਿਰੌਤੀ ਹੋ ਜਾਂਦੀ ਹੈ। ਦੋਸਤੋ, ਇਹ ਗੱਲਾਂ ਤੋਂ ਲੋਕ ਬਹੁਤ ਔਖੇ ਸੀ। ਕਹਿਣੀ ਤੇ ਕਰਨੀ ਦੇ ਵਿੱਚ ਫਰਕ ਸੀ। ਕੇਜਰੀਵਾਲ ਦੀ ਪਾਰਟੀ ਦੀ ਸਾਰੀ ਕਹਿਣੀ ਤੇ ਕਰਨੀ 'ਚ ਫਰਕ ਸੀ, ਕਿਉਂਕਿ ਜਦੋਂ ਆਪ ਬਦਲ ਗਿਆ ਕੇਜਰੀਵਾਲ, ਉਹ ਸੁਪਰੀਮੋ ਸੀ, ਉਹਦੇ ਸਾਰੇ ਬੰਦੇ ਵੀ ਬਦਲ ਗਏ। ਜਦੋਂ ਦਿੱਲੀ 'ਚ ਕੇਜਰੀਵਾਲ ਖੁਦ ਬਦਲ ਗਿਆ, ਪੰਜਾਬ ਵਾਲੇ ਵੀ ਬਦਲ ਗਏ ਦੋਸਤੋ। ਇਹਦੇ ਦੂਜੇ ਮੰਤਰੀਆਂ ਨਾਲੋਂ, ਪਹਿਲਾਂ ਵਾਲੇ ਮੁੱਖ ਮੰਤਰੀਆਂ ਨਾਲੋਂ ਵੀ ਵੱਧ ਗਏ, ਸਿਕਿਉਰਟੀਆਂ ਵੀ ਵੱਧ, ਘਰ ਦੀਆਂ ਸਹੂਲਤਾਂ ਵੀ ਵੱਧ।
ਤੇ ਕੇਜਰੀਵਾਲ ਕਹਿੰਦਾ ਸੀ ਕਿ ਦੋ ਕਮਰਿਆਂ ਦਾ ਫਲੈਟ ਹੋਵੇ ਰਹਿਣ ਵਾਸਤੇ ਤੇ ਗੱਡੀ ਸਧਾਰਨ ਹੋਵੇ, ਲਾਲ ਬੱਤੀ ਵਾਲੀ ਨਹੀਂ ਚਾਹੀਦੀ, ਸਿਕਿਉਰਿਟੀ ਦੀ ਲੋੜ ਕੋਈ ਨਹੀਂ। ਉਹੀ ਗੱਲਾਂ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਸੀ ਨਾ ਕਿ ਜੇ ਸਿਲੰਡਰ ਭਰਾਉਣ ਜਾਣਾ ਹੈ ਤੇ ਗਨਮੈਨ ਕਿਉਂ ਜਾਣ? ਕਹਿੰਦਾ ਜਿਵੇਂ ਅਮਰੀਕਾ ਕੈਨੇਡਾ ਦਾ ਪ੍ਰਧਾਨ ਮੰਤਰੀ ਲਾਈਨ 'ਚ ਖੜਦਾ ਹੈ, ਉਵੇਂ ਪੰਜਾਬ ਦਾ ਮੁੱਖ ਮੰਤਰੀ ਨਹੀਂ ਸਿਲੰਡਰ ਲੈ ਕੇ ਲਾਈਨ 'ਚ ਖੜ ਸਕਦਾ। ਤੇ ਜੇਕਰ ਭਰਾਵੋ ਕਿਸੇ ਨੇ ਦੇਖਿਆ ਤੁਸੀਂ ਮੁੱਖ ਮੰਤਰੀ ਸਿਲੰਡਰ ਲੈਂਦਾ ਲਾਈਨ 'ਚ ਖੜਿਆ, ਤਾਂ ਮੈਨੂੰ ਜ਼ਰੂਰ ਦੱਸਿਓ। ਮੈਂ ਤਾਂ ਦੇਖਿਆ ਨਹੀਂ, ਨਾ ਕੇਜਰੀਵਾਲ ਨੂੰ ਦੇਖਿਆ, ਨਾ ਇਹਨਾਂ ਨੂੰ ਦੇਖਿਆ, 3 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ। ਸਿਲੰਡਰ ਤਾਂ ਦੂਰ ਦੀ ਗੱਲ ਹੈ, ਜਦੋਂ ਕਿਤੇ ਕਾਫਲੇ ਲੰਘਦੇ ਆਮ ਟ੍ਰੈਫਿਕ ਵੀ ਰੋਕ ਦਿੱਤੀ ਜਾਂਦੀ ਹੈ, ਆਵਾਜਾਈਆਂ ਰੋਕ ਦਿੱਤੀਆਂ ਜਾਂਦੀਆਂ, ਪੈਲਸਾਂ ਦੇ ਵਿੱਚ ਵਿਆਹ ਤੱਕ ਰੋਕ ਦਿੱਤੇ ਜਾਂਦੇ ਵੀ ਕੋਈ ਅਸਲਾ ਲੈ ਕੇ ਨਾ ਜੇ, ਇੱਥੋਂ ਤੱਕ ਰੱਦ ਕਰ ਦਿੱਤੇ ਜਾਂਦੇ ਹੈ। ਦੋਸਤੋ, ਇਹ ਗੱਲਾਂ ਕਰਕੇ ਹਾਰ ਹੋਈ ਹੈ। ਕੰਮ ਨਹੀਂ ਮੈਂ ਕਹਿੰਦਾ, ਕੰਮ ਦਿੱਲੀ ਦੇ ਵਿੱਚ ਹੋਇਆ ਹੋਊਗਾ, ਸਿਹਤ ਸਹੂਲਤ ਦਾ ਹੋਇਆ ਹੋਊਗਾ, ਸਕੂਲ ਬਣੇ ਹੋਣਗੇ, ਇਲਾਜ ਹੋਇਆ ਹੋਊਗਾ, ਪਰ ਕਹਿਣੀ ਤੇ ਕਰਨੀ 'ਚ ਬਾਹਲਾ ਫਰਕ ਸੀ। ਜਿਹੜਾ ਕੇਜਰੀਵਾਲ ਨੇ ਘਰ ਬਣਾਇਆ ਨਾ ਦਿੱਲੀ 'ਚ, ਉਹ ਘਰ ਨੇ ਜਲੂਸ ਕੱਢ ਕੇ ਰੱਖਤਾ ਇਹਨਾਂ ਦਾ। ਉਹ ਸਾਰਾ ਮੀਡੀਆ ਨੇ ਦਿਖਾਇਆ, ਉੱਥੇ ਛਾਪੇ ਪਏ ਦੋਸਤੋ। ਤੇ ਫਿਰ ਜਿਹੜੀ ਪੰਜਾਬ ਦੀ ਸਿਕਿਉਰਿਟੀ ਲੈ ਕੇ ਕੇਜਰੀਵਾਲ ਫਿਰਦਾ ਰਿਹਾ, ਉਹਨੇ ਉਹਦੀ ਝੰਡੋ ਚੋਦੀ ਹੈ। ਤੇ ਇੱਕ ਜਿਹੜਾ ਪੰਜਾਬ ਦੇ ਜਹਾਜ਼ 'ਚੋਂ ਨਹੀਂ ਉਤਰਿਆ ਉਹ ਕਈ ਸਾਲ, ਉਹ ਪੰਜਾਬ ਦੇ ਜਹਾਜ਼ ਨੇ ਮਾਂਜਿਆ ਉਹਨੂੰ। ਰੀਸ ਕਰ ਬੈਠਾ ਨਰਿੰਦਰ ਮੋਦੀ ਦੀ। ਨਰਿੰਦਰ ਮੋਦੀ ਦੀ ਰੀਸ ਕਰਕੇ ਨਾ ਪਾਰਟੀ ਨੂੰ ਰਾਸ਼ਟਰੀ ਪਾਰਟੀ ਬਣਾਉਣ ਲੱਗ ਗਏ। ਭਗਵੰਤ ਮਾਨ ਸਾਹਿਬ ਵੀ ਕਹਿੰਦੇ ਇਹੋ ਜਿਹੀ ਪਾਰਟੀ ਆਮ ਪਾਰਟੀ ਜਿਹੜੀ ਸਭ ਤੋਂ ਵੱਧ ਤੇਜ਼ੀ ਨਾਲ ਰਾਸ਼ਟਰੀ ਪਾਰਟੀ ਬਣੀ ਹੈ। ਮੈਨੂੰ ਐਂ ਲੱਗਦਾ ਵੀ ਹੁਣ ਕਿਤੇ ਰਿਕਾਰਡ ਇਹ ਨਾ ਬਣ ਜੇ ਕਿ ਸਭ ਤੋਂ ਤੇਜ਼ੀ ਨਾਲ ਖਤਮ ਹੋਈ ਹੈ। ਆਮ ਆਦਮੀ ਪਾਰਟੀ ਉਹ ਹੈ ਜਿਹੜੀ ਸਭ ਤੋਂ ਤੇਜ਼ੀ ਨਾਲ ਖਤਮ ਹੋਈ ਹੈ, ਇੰਨੀ ਜ਼ਿਆਦਾ ਚੜ੍ਹ ਕੇ ਪੌੜੀ ਦੇ ਅਖੀਰਲੇ ਡੰਡੇ ਤੇ। ਤੇ ਦੋਸਤੋ, ਲੋਕਾਂ ਨੇ ਜਿਨ੍ਹਾਂ ਨੇ ਚੜ੍ਹਾਏ ਸੀ, ਉਹਨਾਂ ਨੇ ਪੌੜੀ ਨੂੰ ਖਿੱਚ ਲਿਆ। ਦਿੱਲੀ 'ਚ ਤਾਂ ਖਿੱਚ ਲਿਆ ਸਾਰੇ ਪੱਬਾਂ ਭਾਰ, ਮਨੀਸ਼ ਸਿਸੋਦੀਆ ਵੀ ਥੱਲੇ, ਕੇਜਰੀਵਾਲ ਵੀ ਥੱਲੇ, ਸਾਰੇ ਰਗੜ ਤੇ। ਤੇ ਪੰਜਾਬ ਦੇ ਵਿੱਚ ਵੀ 2027 ਚ ਆ ਰਿਹਾ ਟਾਈਮ, ਜੇ ਸਿਕਿਉਰਟੀਆਂ ਨਾ ਛੱਡੀਆਂ ਪੰਜਾਬ 'ਚ, ਆਮ ਆਦਮੀ ਨਾ ਬਣੇ ਸੱਚੀ ਮੁੱਚੀ, ਤੇ ਇਹੋ ਹੀ ਹਾਲਾਤ ਬਣਨਗੇ। ਜੇ ਪੰਜਾਬ 'ਚ ਵੀ ਲੋਕਾਂ ਦੇ ਧੱਕੇ ਵੱਜਦੇ ਰਹੇ, ਸੜਕਾਂ ਤੇ ਖੜੇ ਝੂਠੇ ਬੋਰਡ ਨਾ ਲਹਾਏ, ਗੱਪ ਛੜੱਪ ਮਾਰਦੇ ਰਹੇ, ਤੇ ਦਿੱਲੀ ਵਾਲਾ ਹਾਲ ਪੰਜਾਬ 'ਚ ਹੋਣ ਵਾਲਾ ਹੈ। ਲੋਕ ਨਰਿੰਦਰ ਮੋਦੀ ਸਾਹਿਬ ਨੂੰ ਮੌਕਾ ਦੇਣ ਨੂੰ ਪੰਜਾਬ 'ਚ ਵੀ ਤਿਆਰ ਬੈਠੇ ਹੈ, ਕਿਉਂਕਿ ਯੂਪੀ ਦੇ ਵਿੱਚ ਗੈਂਗਸਟਰ ਖਤਮ ਕਰੇ ਹੈ, ਵੱਡੇ ਵੱਡੇ ਗੈਂਗਸਟਰ ਠੋਕ ਤੇ ਉੱਥੇ ਜੋਗੀ ਵਰਗਿਆਂ ਨੇ। ਤੇ ਅਸੀਂ ਰੋਜ਼, ਮੈਂ ਸ਼ਹਿਰ 'ਚ ਜਾਂਦਾ, ਕੱਲ੍ਹ ਅਸੀਂ ਲਾਲਿਆਂ ਦੇ ਵਿੱਚ ਬੈਠੇ ਸੀ, ਸਮਾਨ ਲੈ ਕੇ ਆਏ ਹਾਂ। ਕੱਲ੍ਹ ਉਹ ਸਾਰੇ ਲਾਲੇ ਗੱਲਾਂ ਕਰਦੇ ਸੀ ਕਿ ਪੰਜਾਬ ਦੇ ਵਿੱਚ ਯੂਪੀ ਵਰਗਾ ਮੁੱਖ ਮੰਤਰੀ ਬਣਾਵਾਂਗੇ, ਜੋਗੀ ਵਰਗਾ ਮੁੱਖ ਮੰਤਰੀ ਬਣਾਊਗਾ। ਕੌਣ ਬਣਾ ਸਕਦਾ ਹੈ? ਕਹਿੰਦੇ ਨਰਿੰਦਰ ਮੋਦੀ ਚ ਦਮ ਹੈ, ਕੋਈ ਨਹੀਂ ਬਣਾ ਸਕਦਾ ਜਿਹੜਾ ਅਮਨ ਸ਼ਾਂਤੀ ਨੂੰ ਸੈੱਟ ਕਰੂ। ਦੋਸਤੋ, ਇਹ ਗੱਲਾਂ ਚੱਲ ਪਈਆਂ।
ਇਹ ਗੱਲਾਂ ਚੱਲ ਪਈਆਂ। ਇਹ ਨਾ ਹੋਵੇ ਕਿ 2027 ਤੋਂ ਪਹਿਲਾਂ ਹੀ ਪਾਸਾ ਪਲਟ ਜੇ। ਕੋਈ ਪਤਾ ਨਹੀਂ ਲੱਗਦਾ ਕਦੋਂ ਸਰਕਾਰਾਂ ਸਰਕੂਰਾਂ ਟੁੱਟ ਜਾਣ। ਤੇ ਬੀਜੇਪੀ ਦੀ ਚੜ੍ਹਤ ਹੈ ਤੇ ਮਾਰੋ ਮਾਰ ਕਰਦੀ ਆ ਰਹੀ ਹੈ। ਪਹਿਲਾਂ ਹਰਿਆਣੇ 'ਚ ਦੇਖੋ, ਸਾਰੇ ਕਹਿੰਦੇ ਸੀ ਜੀ ਹਰਿਆਣੇ 'ਚ ਨਹੀਂ ਬਣਦੇ, ਉਹ ਪਿਆ ਸਭ ਕੁਝ ਐਂ ਕਰਿਆ। ਯੂਪੀ ਵਾਲੇ ਜੋਗੀ ਨੇ ਸਾਰੇ ਦੇਸ਼ 'ਚ ਨਕਸ਼ਾ ਬਦਲਤਾ, ਸਾਰੇ ਦੇਸ਼ 'ਚ ਅਮਨ ਕਾਨੂੰਨ ਦਾ ਉਹਨੇ ਨਕਸ਼ਾ ਬਦਲਤਾ ਦੋਸਤੋ। ਸਾਰੇ ਜਿਹੜੇ ਪੜ੍ਹੇ ਲਿਖੇ ਲੋਕ ਹੈ, ਬਿਜ਼ਨਸਮੈਨ ਲੋਕ ਹੈ, ਉਹ ਦੋਸਤੋ ਯੂਪੀ ਦੀਆਂ ਉਦਾਹਰਨਾਂ ਦੇਣ ਲੱਗ ਗਏ। ਤੇ ਹਰਿਆਣੇ ਤੋਂ ਬਾਅਦ ਦਿੱਲੀ ਗਏ, ਦਿੱਲੀ ਕਲੀਨ ਸੇਵ ਕਰਤਾ। ਤੇ ਹੁਣ ਤੀਜਾ ਨੰਬਰ ਕਾਹਦਾ ਹੈ? ਪੰਜਾਬ ਦਾ। ਪੰਜਾਬ 'ਚ ਆ ਰਹੇ ਹੈ, ਸਮਝ ਜੋ, ਕੰਮ ਕਰ ਲਓ, ਝੂਠੇ ਬੋਰਡ ਲਾਉਣੇ ਛੱਡ ਕੇ ਗਰਾਊਂਡ ਪੱਧਰ ਤੇ ਭਰਾਵੋ ਕੰਮ ਕਰ ਲਓ। ਕੰਮ ਕਰੋਗੇ ਤੇ ਕੁਝ ਨਾ ਕੁਝ ਸੀਟਾਂ ਜਿੱਤ ਜਾਓਗੇ। ਇਹ ਨਾ ਹੋਵੇ ਦਿੱਲੀ ਦੇ ਵਿੱਚ ਤੇ 22 ਸੀਟਾਂ ਤੇ ਰਹਿ ਗਏ, ਕਿਤੇ ਦੋਸਤੋ ਇੱਥੇ 22 ਤੇ ਵੀ ਨਾ ਰਹੋ। ਗੱਲਾਂ ਦਾ ਕੜਾਹ ਕਰਨਾ ਛੱਡ ਕੇ ਗਰਾਊਂਡ ਪੱਧਰ ਤੇ ਆਜੋ, ਕੰਮ ਕਰੋ। ਇੰਨੀਆਂ ਕੁ ਵਿਚਾਰਾਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।